ਕੇਦਾਰਨਾਥ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹੈਲੀਕਾਪਟਰ ਨਦੀ ਦੇ ਵਿੱਚ ਡਿੱਗ ਗਿਆ ਹੈ। ਦਰਅਸਲ ਕੁਝ ਦਿਨ ਪਹਿਲਾਂ ਹੈਲੀਕਾਪਟਰ ਟੁੱਟ ਗਿਆ ਸੀ ਅਤੇ ਉਸ ਦੀ ਮੁਰੰਮਤ ਕਰਨੀ ਪਈ ਸੀ। ਇਸ ਹੈਲੀਕਾਪਟਰ ਨੂੰ MI-17 helicopter ਰਾਹੀਂ ਉਤਾਰਿਆ ਜਾ ਰਿਹਾ ਸੀ। ਫਿਰ ਥਾਰੂ ਕੈਂਪ ਨੇੜੇ ਤਾਰਾਂ ਟੁੱਟਣ ਕਾਰਨ ਉਹ ਹੇਠਾਂ ਨਦੀ ਦੇ ਵਿੱਚ ਡਿੱਗ ਗਿਆ। 24 ਮਈ 2024 ਨੂੰ ਲੈਂਡਿੰਗ ਦੌਰਾਨ ਤਕਨੀਕੀ ਖਰਾਬੀ ਕਾਰਨ ਜਿਸ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਨੀ ਪਈ ਸੀ, ਸ਼ਨੀਵਾਰ ਸਵੇਰੇ ਹਾਦਸਾਗ੍ਰਸਤ ਹੋ ਗਿਆ। ਹੈਲੀ ਦੀ ਮੁਰੰਮਤ ਲਈ ਇਸ ਨੂੰ ਲਟਕਾਇਆ ਜਾ ਰਿਹਾ ਸੀ ਅਤੇ ਹਵਾਈ ਸੈਨਾ ਦੇ MI-17 helicopter ਦੀ ਮਦਦ ਦੇ ਨਾਲ ਗੋਚਰ ਹਵਾਈ ਪੱਟੀ ਤੱਕ ਪਹੁੰਚਾਇਆ ਜਾ ਰਿਹਾ ਸੀ। ਇਸੇ ਦੌਰਾਨ ਉਹ MI-17 ਤੋਂ ਵੱਖ ਹੋ ਜਾਂਦਾ ਹੈ। ਖਤਰੇ ਨੂੰ ਭਾਂਪਦੇ ਹੋਏ ਪਾਇਲਟ ਨੇ ਖਾਲੀ ਜਗ੍ਹਾ ਨੂੰ ਦੇਖ ਕੇ ਹੈਲੀਕਾਪਟਰ ਨੂੰ ਘਾਟੀ 'ਚ ਉਤਾਰ ਦਿੱਤਾ। ਥੋੜ੍ਹੀ ਦੂਰੀ ਤੇ ਜਾਂਦੇ ਹੀ ਹੈਲੀਕਾਪਟਰ ਦੇ ਭਾਰ ਅਤੇ ਹਵਾ ਦੇ ਪ੍ਰਭਾਵ ਕਾਰਨ MI-17 ਆਪਣਾ ਸੰਤੁਲਨ ਗੁਆਉਣ ਲੱਗਾ, ਜਿਸ ਕਾਰਨ ਉਸ ਨੂੰ ਥਰੂ ਕੈਂਪ ਨੇੜੇ ਪਹੁੰਚਣ ਤੇ MI-17 ਤੋਂ ਉਤਾਰਨਾ ਪਿਆ। ਹੈਲੀ ਵਿੱਚ ਕੋਈ ਯਾਤਰੀ ਜਾਂ ਸਮਾਨ ਨਹੀਂ ਸੀ। ਸੂਚਨਾ ਮਿਲਦੇ ਹੀ ਬਚਾਅ ਟੀਮ ਮੌਕੇ ਤੇ ਪਹੁੰਚ ਗਈ। ਟੀਮ ਸਥਿਤੀ ਦਾ ਜਾਇਜ਼ਾ ਲੈ ਰਹੀ ਹੈ। ਉਹਨਾਂ ਸਮੂਹ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹਾਦਸੇ ਵਿੱਚ ਕਿਸੇ ਜਾਨੀ ਨੁਕਸਾਨ ਦੀ ਅਫਵਾਹ ਨਾ ਫੈਲਾਈ ਜਾਵੇ। ਜ਼ਿਲ੍ਹਾ ਸੈਰ ਸਪਾਟਾ ਅਧਿਕਾਰੀ ਰਾਹੁਲ ਚੌਬੇ ਨੇ ਦੱਸਿਆ ਕਿ 24 ਮਈ 2024 ਨੂੰ ਕ੍ਰਿਸਟਲ ਐਵੀਏਸ਼ਨ ਕੰਪਨੀ ਵਿੱਚ ਤਕਨੀਕੀ ਨੁਕਸ ਪੈਣ ਕਾਰਨ ਪਾਇਲਟ ਦੀ ਸਿਆਣਪ ਕਾਰਨ ਹੈਲੀ ਨੂੰ ਕੇਦਾਰਨਾਥ ਹੈਲੀਪੈਡ ਤੋਂ ਕੁਝ ਦੂਰੀ ਤੇ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਸੀ। ਪਾਇਲਟ ਦੀ ਸਿਆਣਪ ਕਾਰਨ ਹੈਲੀ 'ਚ ਸਵਾਰ ਸਾਰੇ ਯਾਤਰੀਆਂ ਦੀ ਸੁਰੱਖਿਅਤ ਲੈਂਡਿੰਗ ਹੋ ਗਈ ਸੀ। ਹੈਲੀ ਦੇ ਵਿੱਚ ਕੋਈ ਯਾਤਰੀ ਜਾਂ ਸਮਾਨ ਨਹੀਂ ਸੀ। ਸੂਚਨਾ ਮਿਲਦੇ ਹੀ ਬਚਾਅ ਟੀਮ ਮੌਕੇ ਤੇ ਪਹੁੰਚ ਗਈ ਸੀ। ਟੀਮ ਸਥਿਤੀ ਦਾ ਜਾਇਜ਼ਾ ਲੈ ਰਹੀ ਹੈ। ਉਹਨਾਂ ਸਮੂਹ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਫਵਾਹਾਂ ਨਾ ਫੈਲਾਈਆਂ ਜਾਣ।